Punjab University ਵਾਲੀ ਸ਼ੇਰਨੀ ਕੁੜੀ ਹਰਮਨਪ੍ਰੀਤ ਕੌਰ, ਜਿਹੜੀ ਇਕੱਲੀ ਪੁਲਿਸ ਵਾਲਿਆਂ ਨਾਲ ਖਹਿ ਗਈ ਸੀਗੀ, ਉਸ ਕੁੜੀ ਦੀ ਹੁਣ ਦਲਜੀਤ ਬਾਈ ਨੇ ਸਪੋਰਟ ਕਰ ਦਿੱਤੀ ਹੈ। ਦਰਅਸਲ ਦਲਜੀਤ ਦਾ ਜੋ ਆ ਵਰਲਡ ਟੂਰ ਚੱਲ ਰਿਹਾ ਹੈ ਤੇ ਹੁਣ ਓਕਲੈਂਡ 'ਚ ਬਾਈ ਦਾ ਸ਼ੋਅ ਸੀਗਾ ਤੇ ਉੱਥੇ ਬਾਈ ਕਹਿੰਦਾ ਹੈ ਕਿ ਕੁੜੀਆਂ ਦੀ ਗੱਲ ਹੋਣੀ ਚਾਹੀਦੀ ਹੈ ਤੇ ਸਭ ਨੂੰ ਕਹਿੰਦਾ ਕਿ ਤੁਸੀਂ ਸਾਰਿਆਂ ਨੇ ਪੰਜਾਬ ਯੂਨੀਵਰਸਿਟੀ ਵਾਲੀ ਉਸ ਕੁੜੀ ਦੀ ਵੀਡੀਓ ਵੇਖੀ ਹੋਏਗੀ ਤੇ ਅਸੀਂ ਵੀ ਉਹਨਾਂ ਬੱਚਿਆਂ ਦੇ ਨਾਲ ਆ। ਪੰਜਾਬ ਯੂਨੀਵਰਸਿਟੀ ਤੇ ਪੰਜਾਬ ਦਾ ਹੱਕ ਹੋਣਾ ਚਾਹੀਦਾ ਹੈ ਤੇ ਪੰਜਾਬ ਯੂਨੀਵਰਸਿਟੀ ਪੰਜਾਬ ਦੀ ਹੋਣੀ ਚਾਹੀਦੀ ਹੈ। ਤੇ ਲਾਈਵ ਸਟੇਜ ਤੇ ਹੀ ਕਹਿ ਦਿੰਦਾ ਬਾਈ ਕਿ ਅਸੀਂ ਲੋਕਾਂ ਦੀ ਜੋ ਡਿਮਾਂਡ ਹੈ ਉਹਦੇ ਪੂਰਾ ਹੱਕ ਵਿੱਚ ਆ, ਪੰਜਾਬ ਯੂਨੀਵਰਸਿਟੀ ਪੰਜਾਬ ਦੀ ਹੋਣੀ ਚਾਹੀਦੀ ਹੈ। ਹੋਰ ਵੀ ਜਿਹੜੀਆਂ ਕੁੜੀਆਂ, ਸਟੂਡੈਂਟ ਬੱਚੇ ਡਟੇ ਨੇ ਇਸ ਮੋਰਚੇ 'ਚ, ਉਹਨਾਂ ਲਈ ਸਾਰੇ ਤਾੜੀਆਂ ਮਾਰੋ ਤੇ ਸਟੇਡੀਅਮ ਪੂਰਾ ਹੀ ਗੂੰਜਣ ਲੱਗ ਪੈਂਦਾ ਲੋਕਾਂ ਦੀਆਂ ਤਾੜੀਆਂ ਨਾਲ। ਫੁੱਲ ਸਪੋਰਟ ਜੋ ਆ ਦਲਜੀਤ ਕਰਦਾ ਉਸ ਕੁੜੀ ਦੀ। ਤੇ ਇਸੇ ਤਰ੍ਹਾਂ ਦੋਸਤੋ, ਬਾਕੀ ਜਿੰਨੇ ਵੀ ਪੰਜਾਬੀ ਨੇ, ਉਹ ਵੀ ਕੁੜੀ ਹਰਮਨਪ੍ਰੀਤ ਕੌਰ ਦੀ ਸਪੋਰਟ ਕਰ ਰਹੇ ਆ ਤਾਂ ਕਿ ਵੱਧ ਤੋਂ ਵੱਧ ਲੋਕ ਜੋ ਆ ਮੋਰਚੇ 'ਚ ਯੋਗਦਾਨ ਪਾਉਣ। ਤੇ ਬਾਕੀ ਦਲਜੀਤ ਦੇ ਨਾਲ ਹੋਰ ਵੀ ਸਿੰਗਰ ਨੇ ਜੋ ਧਰਨੇ ਤੇ ਬੈਠੇ ਪੰਜਾਬ ਯੂਨੀਵਰਸਿਟੀ ਦੇ ਬੱਚਿਆਂ ਦੀ ਸਪੋਰਟ ਕਰ ਰਹੇ ਨੇ। ਤੇ ਬਾਕੀ ਜਿਵੇਂ ਦਲਜੀਤ ਨੇ ਇੰਨੀ ਵੱਡੀ ਸਪੋਰਟ ਸ਼ੋਅ 'ਚ ਕੀਤੀ ਹੈ, ਇਹਦੇ ਬਾਰੇ 'ਚ ਤੁਸੀਂ ਕੀ ਕਹਿਣਾ ਚਾਹੋਗੇ? ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵਿਦਿਆਰਥੀ ਬੱਚਿਆਂ ਦੇ ਇਸ ਜਜ਼ਬੇ ਲਈ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਵੀ ਕਰ ਦਿਓ।